ਸੁਖਦੇਵ ਸਿੰਘ।
ਚਲੋ ਜੀ, ਕਰੋ ਚਲੋ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਾਣੋਚਾਹਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਦਸ ਕਿਲੋਮੀਟਰ ਦੀ ਦੂਰੀ ਆ ਦੋਸਤੋ ਮਾਣੋਚਾਹਲ ਦੀ। ਤੁਸੀਂ ਖਾਸ ਵਿਜ਼ਿਟ ਪਿੰਡ ਜਿਹੜੀ ਮਾਣੋਚਾਹਲ ਕਰਨੀ ਆ। ਬਾਈ sukhdev ਦੇ ਕੋਲੇ ਆਏ ਆ ਦੋਸਤੋ। ਹਰ ਵਾਰ ਦੀ ਤਰ੍ਹਾਂ ਪਸ਼ੂ ਜਿਹੜੇ ਆ ਆਪਾਂ ਤੁਹਾਨੂੰ ਇਸ ਘਰੋਂ ਦਿਖਾਈਦੇ ਆ। ਹੌਲਾ ਬਿਲਕੁਲ ਭਾਅ ਪੜਤਾ ਜਿਹੜਾ ਦੋਸਤੋ ਹੌਲਾ ਹੁੰਦਾ, ਵਾਜਬ ਰੇਟ ਹੁੰਦੇ ਆ। ਗਾਵਾਂ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਮਿਲ ਜਾਂਦੀ ਆ। ਕੋਈ ਅੱਠ ਸੱਤ ਹਜ਼ਾਰ ਤੋਂ ਲੈ ਕੇ ਦੋਸਤੋ ਪਸ਼ੂ ਕੋਈ ਚਾਲੀ ਪੰਤਾਲੀ ਹਜ਼ਾਰ, ਜਿਹੋ ਜਿਹੀ ਚੀਜ਼ ਲੈਣੀ ਚਾਹੋਗੇ ਤੁਹਾਨੂੰ ਉਹੋ ਜਿਹੀ ਚੀਜ਼ ਮਿਲ ਜੂਗੀ। ਸੱਜਰ ਪਸ਼ੂ, ਤੋਕੜ ਗੱਭਣ, ਗੱਭਣਾ, ਤੋਕੜਾਂ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਬਾਈ sukhdev ਲਿਆ ਕੇ ਸਾਹਮਣੇ ਤੁਹਾਡੇ ਪੇਸ਼ ਕਰਦਾ। ਅੱਜ ਦੋਸਤੋ ਇੱਕ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਸ਼ਾਮ ਦੇ ਕੋਈ ਛੇ ਕੁ ਵਜੇ ਦਾ ਹੈਗਾ। ਆਓ ਕਰਦੇ ਹਾਂ ਵੀਰ sukhdev ਦੇ ਨਾਲ ਗੱਲਬਾਤ। ਤਿੰਨ ਨਗ ਜਿਹੜੇ ਆ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਦਿਖਾ ਦਿੰਦੇ ਆ ਤੁਹਾਨੂੰ। ਤਸੱਲੀ ਕਰ ਲਿਓ ਮੇਰਾ ਵੀਰ, ਕੋਈ ਵੀ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜ਼ਰੂਰ ਕਰ ਲਿਆ ਕਰੋ। ਮੈਂ ਜਿਸ ਥਾਂ ਤੋਂ ਵੀ ਵੀਡੀਓ ਬਣਾਉਣਾ, ਖਾਸ ਤੌਰ ਤੇ ਵਪਾਰੀ ਵੀਰਾਂ ਤੋਂ ਵੀਡੀਓ ਬਣਾਈ ਦੀ ਆ, ਉੱਥੇ ਵੀ ਤਸੱਲੀ ਕਰ ਲਿਓ। ਘਰੋਂ ਕਿਸੇ ਵੀਰ ਦੀ ਘਰੇਲੂ ਪਸ਼ੂ ਦੀ ਬਣਾਈ ਦੀ, ਉੱਥੇ ਵੀ ਤਸੱਲੀ ਕਰ ਲਿਓ। sukhdev ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਜੀ?
ਬਹੁਤ ਵਧੀਆ ਭਰਾ, ਚੰਗੇ ਠੀਕ ਠਾਕ ਜੀ?
ਬਾਈ ਚੜ੍ਹਦੀ ਕਲਾ ਜੀ।
ਠੀਕ ਆ sukhdev ਭਾਈ, ਅੱਜ ਪਸ਼ੂ ਫਿਰ ਤਿੰਨ ਨਗ ਆਪਣੇ ਕੋਲ
ਹਾਂਜੀ, ਨਾਗ ਤੇ ਪੰਜ ਹੀ ਤੇ ਦੋ ਸੇਲ ਹੋ ਗਈਆਂ।
ਵਿਕ ਗਏ ਆ, ਸੇਲ ਹੋ ਗਏ ਆ?
ਹਾਂਜੀ ਹਾਂਜੀ, ਲੋਕਲ ਬੰਦੇ ਲੈ ਗਏ ਦੋ।
ਚਲੋ ਕੋਈ ਗੱਲ ਨਹੀਂ ਜੀ।
ਹਾਂਜੀ
ਤੇ ਚੱ- ਚੱਲੀ ਜਾਂਦਾ ਪਸ਼ੂਆਂ ਤੋਂ ਵਧੀਆ?
ਹਾਂਜੀ ਹਾਂਜੀ, ਮਹਾਰਾਜ ਦੀ ਕਿਰਪਾ। ਭਾਅ ਨਾ ਲਾਓ, ਭਾਅ ਨਾ ਅਗਲੇ ਨੂੰ ਦਿਓ, ਅਗਲਾ ਗਾਂਹ ਵੀ ਫੋਨ ਕਰਦਾ।
ਠੀਕ ਹੈ ਜੀ।
ਇੱਕ ਥੋੜ੍ਹੀ ਅਗਲੇ ਨੂੰ ਦੱਸੋ ਸੱਚਾਈ।
ਹਾਂ
ਗੱਲ ਆ ਵਾ ਮੁੱਕਦੀ ਇੱਥੇ ਗੱਲ ਆਣ ਕੇ ਆ।
ਬਿਲਕੁਲ।
ਕਿਸੇ ਨੇ ਪੈਸੇ ਥੋੜ੍ਹੇ ਲਾਉਣੇ, ਕਿਸੇ ਨੇ ਬਹੁਤੇ ਲਾਉਣੇ ਆ।
ਵੀ ਸੱਚਾਈ sukhdev ਸਿੰਘ ਆਪਾਂ ਦੋ ਕੁ ਗੱਲਾਂ ਕਰੀਏ, ਵੀ ਸੱਚਾਈ ਦੱਸ ਕੇ ਦਓ, ਵੀ ਦੁੱਧ ਦੱਸ ਕੇ ਦਓ, ਵੀ ਆਹ ਸੱਜਣਾ ਦੁੱਧ ਏ, ਕਿਲੋ ਪਾਈਆ ਖੰਡ ਘੱਟ ਦੱਸ ਦਿਓ, ਹਨਾ?
ਹਾਂਜੀ ਹਾਂਜੀ, ਦੁੱਧ ਅਗਲੇ ਨੂੰ ਦੱਸ ਦੋ। ਹਾਂਜੀ,
ਤੇ ਕਿਉਂਕਿ ਪੈਸਾ ਪਹਿਲਾਂ ਆਪਾਂ ਹਰ ਵਾਰ ਕਹਿੰਦੇ ਹਾਂ ਵੀ ਬੜਾ ਔਖਾ ਬਣਦਾ ਯਾਰ, ਤੇ ਜਦੋਂ ਇੱਕ ਮੁੱਠ ਪੈਸੇ ਨੇ ਪੈਸੇ ਲਾਉਣੇ ਥੱਬਿਆਂ ਦੇ ਥੱਬੇ, ਚਾਹੇ ਕਿਸੇ ਨੇ ਪੰਜ ਹਜ਼ਾਰ ਕਿਹਾ, ਸਵਾਦ ਕੀ ਆ।
ਬਣਦਾ ਔਖਾ ਹੀ ਔਖਾ ਬਣਦਾ। ਜੇ ਅਗਲੇ ਨੂੰ ਚੋਣ ਦਾ ਸਵਾਦ ਨਾ ਆਵੇ ਤੇ ਫਾਇਦਾ ਕੀ ਹੋਇਆ?
ਅੱਜ ਸ਼ਾਮ ਨੂੰ ਲੈ ਜੇ ਕੋਈ ਚੋਗੇ ਤੇ ਕੱਲ੍ਹ ਸਵੇਰੇ ਨੂੰ ਦੁੱਧ ਨਾ ਦਵੇ, ਪਾਈਆ ਖੰਡ ਦੁੱਧ ਦਵੇ, ਬੰਦੇ ਦਾ ਮਨ ਖਰਾਬ ਹੋ ਜਾਂਦਾ ਜੀ।
ਉਹਦਾ ਕੀ ਫਾਇਦਾ? ਖਰਾਬ ਹੋ ਜਾਂਦਾ। ਹਾਂਜੀ ਹਾਂਜੀ
ਤੇ sukhdev ਭਾਈ ਆਪਾਂ ਸ਼ੁਰੂਆਤ ਕਰ ਲਈਏ ਪਹਿਲੇ ਨੰਬਰ ਇਸ ਵੈੜ ਤੋਂ।
ਹਾਂਜੀ,
ਵੀਰੇ ਕੀ ਇਨਫੋਰਮੇਸ਼ਨ ਆ, ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਤੇ ਸੂਆ ਕਿੰਨਾ ਇਹਦਾ?
ਇਹ ਵੀਰ ਜੀ ਤੀਜਾ ਸੂਆ ਵਾ ਤੇ ਵੀਹਾਂ ਦਿਨਾਂ ਦੀ ਗਾਂ ਸੂਈ ਆ, ਮਗਰ ਵੱਛਾ ਜੀ।
ਹਾਂ, ਤੀਜਾ ਸੂਆ, ਵੀਹ ਦਿਨਾਂ ਦੀ ਸੂਈ ਹੈ, ਥੱਲੇ ਬੱਚਾ ਬੱਚਾ ਜੀ।
ਹਾਂਜੀ ਹਾਂਜੀ, ਵੱਛਾ।
ਤੇ ਆਹ ਵਹਿੜ ਆ ਦੋਸਤੋ, ਲਾਲ ਰੰਗ ਵਹਿੜ ਆ, ਵਿੱਚ ਕੰਟਰਾਸਟ ਜਿਹਾ ਜਿਵੇਂ ਕਹਿ ਲਈਏ ਨਾ ਵੀ ਥੋੜ੍ਹਾ ਜਿਹਾ ਵਾਈਟ ਦਾ ਹੈਗਾ। ਥਣ ਥੁਣ ਤੁਹਾਨੂੰ ਆਹ ਦਿਖਾ ਦਿੰਨੇ ਆ। ਆਹ ਥਣ ਭਾਂਡਾ ਦੋਸਤੋ, ਤੇ ਵੀਹ ਕੁ ਦਿਨਾਂ ਦਾ ਜਿਹੜਾ ਸਮਾਂ ਪਾਈ ਜਾਂਦਾ ਵੀ ਹੋ ਗਿਆ ਸੂਈ ਨੂੰ। ਆਹ ਕਰੋ ਚੈੱਕ ਜੀ, ਠੀਕ ਆ। ਤਾਂ sukhdev ਭਰਾ ਫਿਰ ਕਿੰਨਾ ਕੁ ਦੁੱਧ ਚੋ ਰਹੇ ਆ ਤਾਂ ਕਿੰਨਾ ਕੁ ਚਵਾ ਰਹੀ ਹੈ?
ਇਹ ਥੱਲੇ ਜਿਹੜਾ ਦੁੱਧ ਠੰਡਾ ਕਰਕੇ ਆ ਨਾ ਬਾਰਾਂ ਕਿੱਲੋ ਹੋਊਗਾ, ਤੇ ਆਪਾਂ ਗਿਆਰਾਂ ਕਹਿ ਕੇ ਦੇਣਾ ਅਗਲੇ ਨੂੰ, ਭਾਵੇਂ ਕੋਈ ਧਾਰ ਵੀ ਨਾ ਮਾਰੇ।
ਹਾਂ, ਅੱਛਾ ਜੀ। ਹੂੰ, ਅੱਛਾ ਜੀ, ਠੀਕ ਹੈ, ਗਿਆਰਾਂ ਕਿੱਲੋ।
ਹਾਂਜੀ, ਐ ਗਿਆਰਾਂ ਕਿਲੋ ਲੀਟਰ ਮਿਲਵਾਊਗਾ ਦੁੱਧ।
ਠੀਕ ਹੈ ਭਰਾ।
ਚੋਣ ਕੋਈ ਪੂਰ ਛੱਟਾ, ਕੋਈ ਥਣ ਘੱਟ ਵੱਧ ਨਾ, ਚਵਾ ਪਮਾਂ ਦੀ ਬਿਲਕੁਲ ਓਕੇ ਹੋ।
ਲਓ ਦੋਸਤੋ, ਬਾਕੀ ਬੱਚਾ ਤੁਸੀਂ ਵੇਖ ਸਕਦੇ ਹੋ, ਠੀਕ ਆ। ਆਹ ਮਗਰ ਜਿਹੜਾ ਮੇਲ ਕਾਫ ਆ, ਵੀਹ ਕੁ ਦਿਨਾਂ ਦਾ ਜਿਹੜਾ ਸਮਾਂ ਹੋ ਗਿਆ।
ਠੀਕ ਆ। ਤੀਜਾ ਸੂਆ, ਬਾਕੀ ਥਣ ਭਾਂਡਾ ਤੁਹਾਨੂੰ ਖੋਲ ਕੇ ਤਸੱਲੀ ਨਾਲ ਤੋੜ ਕੇ ਦਿਖਾ ਦਿੰਦੇ ਆ, ਠੀਕ ਆ।
ਬਾਕੀ ਗਰਮੀ ਨਹੀਂ ਗਾਂ ਮਨਾਉਣ ਵਾਲੀ, ਗਰਮੀ ਨਹੀਂ ਗਾਂ ਮਨਾਉਣ
ਗਰਮੀ ਤਾਂ ਸਕਦੇ ਬਾਈ ਕਿਸੇ ਨੇ ਨਹੀਂ ਮਨਾਈ ਯਾਰ ਕੀ, ਨਾ ਪਸ਼ੂਆਂ ਨੇ ਨਾ ਬੰਦਿਆਂ ਨੇ ਹੈ।
ਮਨਾਈ ਤੇ ਨਹੀਂ, ਪਰ ਜਿਆਦੀਆਂ ਬਰੀਡ ਵਾਲੀਆਂ ਕੇ ਜਿਆਦੀਆਂ ਬਰੀਡ ਵਾਲੀਆਂ ਗਾਵਾਂ ਹਫੂ ਹਫੂ ਕਰਦੀਆਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਫੈਟ ਚੰਗੀ ਦੀ ਗਾਂ।
ਉਹ ਮੌਸਮ ਵੈਸੇ ਨਾਰਮਲੀ ਨਾ ਠੰਡਾ, ਟੈਂਪਰੇਚਰ ਥੋੜਾ ਜਿਹਾ ਠੀਕ ਹੀ ਯਾਰ।
ਹਾਂਜੀ ਹਾਂਜੀ, ਬਾਕੀ ਫੈਂਟ ਫੂਡ ਬਹੁਤ ਜ਼ਿਆਦਾ ਚੰਗੀ ਗਾਂ ਦੀ, ਚਿੱਟਾ ਦੁੱਧ ਦਾ ਮਈਆਂ ਵਰਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਐ ਭਾਵੇਂ ਕੋਈ ਲੀਟਰ ਨਾ ਤੋਲੇ ਤੇ ਭਾਵੇਂ ਕੋਈ ਕੰਡਾ ਲੈ ਕੇ
ਗਿਆਰਾਂ ਕਿਲੋ ਮਤਲਬ ਕਿ ਇਹਦਾ ਨੈਟ ਚਵਾਵਾਂਗੇ। ਠੀਕ ਹੈ। ਉਹ ਸਾਈਡ ਇੱਕ ਮਾੜੀ ਜੀ ਭੰਨਦੀ ਕਿ
ਫੈਟ ਭਾਂਦੀ, ਬਾਕੀ ਧਾਰ ਦਾ ਵੀ ਫਰਕ ਨਾ, ਆਪਾਂ ਇਹਦੀ ਚਵਾਈ ਕਰਾਉਣੀ ਗਾਂ ਦੀ ਫਿਰ।
ਚਲੋ ਜ਼ਰੂਰ ਕਰਵਾ ਦਾਂਗੇ, ਤੋਰ ਦਈਏ ਖੋਲ ਕੇ ਇੱਕ ਵਾਰੀ।
ਹਾਂ ਹਾਂਜੀ,
ਤੇ ਆਹ ਵਹਿੜ ਆ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾਉਂਦੇ ਪਏ ਆ। ਚਵਾਈ ਬੇਸ਼ੱਕ ਯਾਰ ਦੋਸਤੋ ਬੇਝਿਜਕ ਚਵਾਈ ਕਰਿਆ ਕਰੋ। ਮੈਂ ਪਹਿਲਾਂ ਵੀ ਪਿਛਲੀਆਂ ਵੀਡੀਓ 'ਚ ਵੀ ਤੁਹਾਨੂੰ ਜ਼ਿਕਰ ਕੀਤਾ ਸੀਗਾ ਵੀ ਚਵਾਈ ਇੱਕ ਟਾਈਮ ਕਰ ਲਿਆ ਕਰੋ, ਦੋ ਟਾਈਮ ਕਰ ਲਿਆ ਕਰੋ। ਨਹੀਂ ਆ ਸਕਦੇ ਵੀਡੀਓ ਤੇ ਕਾਲ ਕਰਕੇ ਜਿਹੜੀ ਦੋਸਤੋ ਵੀਡੀਓ ਕਾਲ ਚਵਾਈ ਕਰ ਲਿਓ, ਠੀਕ ਆ ਜੀ। ਤੇ ਬਾਕੀ ਇਸ ਤੋਂ ਉੱਤੇ ਤਸੱਲੀ ਦਾ ਤਾਂ ਰੱਬ ਦਾ ਨਾਂ ਹੀ ਆ, ਬਾਕੀ ਜਿਹੜੀ ਚੋ ਕੇ ਚੈੱਕ ਪਾਸ ਕਰਕੇ ਹੀ ਖਰੀਦੀ ਜਾਂਦੀ ਹੈ ਚੀਜ਼।
ਬਾਕੀ ਠੰਡੀ ਠੰਡੀ ਬੜੀ,
ਹਾਂਜੀ sukhdev ਬਾਈ,
ਬਾਕੀ ਮੈਂ ਠੰਡੀ ਠੰਡੀ ਬੜੀ ਗਾ।
ਠੀਕ ਆ ਜੀ। ਕੋਈ ਰੱਸੀ ਨਹੀਂ ਆਣਾ ਪਾ ਲਈ ਦੀ ਹੈ ਨਾ, ਠੀਕ ਹੈ ਜੀ।
ਨਹੀਂ, ਰੱਸੀ ਪਾ ਲੈਂਦੇ ਉਹਦਾ ਆਪਾਂ। ਹਾਂਜੀ ਹਾਂਜੀ, ਕਿਉਂ ਬਾਹੂ ਕੇ ਵੇਲੇ ਮੱਖੀ ਮੁੱਖੀ ਲੜੀ ਤੇ ਫਿਰ ਗਾਂ ਪਤਾ ਕਰਦਾ।
ਲਓ ਵੀ ਭਰਾਵੋ, ਤੇ ਆਹ ਬਿਲਕੁਲ ਅਡਰ ਕੁਆਲਿਟੀ ਹੈ ਦੋਸਤੋ ਇਸ ਵੈੜ ਦੀ। ਬਾਕੀ ਚਵਾਈ ਕਰਕੇ ਦਿਖਾ ਦਾਂਗੇ ਅਗਲੇ ਪਿਛਲੇ ਥਣਾਂ ਦੀ। ਕੋਈ ਧਾਰ ਵਾਧ ਘੱਟ ਹੋਈ ਤੇ ਤੁਹਾਨੂੰ ਦੱਸੀ ਜਾਊਗੀ, ਬਾਕੀ ਸਿਆਣੇ ਹੋ ਤੁਸੀਂ, ਆਪ ਹੀ ਪਤਾ ਲੱਗ ਜਾਊਗਾ ਜੇ ਕੋਈ ਵਾਧ ਘੱਟ ਹੋਈ। ਤੇ sukhdev ਵੀਰੇ ਮੁੱਲ ਫਿਰਨ ਦਾ ਲੈਣ ਦੇਣਾ
ਇਹਦਾ ਵੀਰ ਜੀ ਮੁੱਲ ਜੋ ਮਰਜ਼ੀ ਘਰ ਨੂੰ ਕਰੀ ਜਾਈਏ, ਤੀਹ ਹਜ਼ਾਰ ਦੀ ਗਾਂ ਦੇਵਾਂਗੇ।
ਤੀਹ ਹਜ਼ਾਰ ਦੀ,
ਹਾਂਜੀ, ਇੱਕ ਹਜ਼ਾਰ ਛੱਡਾਂਗੇ, ਉਨੱਤੀ ਹਜ਼ਾਰ ਦੀ ਗਾਂ ਦੇ ਦਾਂਗੇ।
ਉਨੱਤੀ ਹਜ਼ਾਰ ਦੀ, ਠੀਕ ਹੈ ਭਰਾ, ਉਨੱਤੀ ਹਜ਼ਾਰ ਦੀ ਜਿਹੜੀ ਦੋਸਤੋ ਗਾਂ ਦਿੱਤੀ ਜਾਊਗੀ।
ਹਾਂਜੀ,
ਇਸ ਤੋਂ ਬਾਅਦ ਇੱਕ ਅਗਲੀ ਤੁਹਾਨੂੰ ਜਿਹੜੀ ਵਹਿੜ ਦਿਖਾਉਣੀ, ਚੀਨੀ ਜੀ ਗਾਂ ਹੈ ਦੋਸਤੋ, ਠੀਕ ਹੈ।
ਫਾਕਰ ਮਲ
ਆਹ ਲਓ ਜੀ sukhdev ਭਾਈ, ਇਹ ਤੋਕੜਾ ਕਿ ਸੱਜਰ ਕੀ ਸੋਹਣੀ ਆ?
ਇਹਦਾ ਉਹ ਬੱਚਾ।
ਅੱਛਾ, ਸੂਈ ਸਵਾਈ ਆ।
ਹਾਂਜੀ, ਸੂਈ ਸਵਾਈ ਆ ਤੇ ਬਾਕੀ ਨਾ ਇੱਕੀ ਤਰੀਕ ਦੇ ਨੂੰ ਟੀਕਾ ਵੀ ਲੱਗਾ ਆ।
ਕਿੰਨਾ ਕੁ ਸਮਾਂ ਘੱਟੋ ਘੱਟ? ਇੱਕੀ ਜੁਲਾਈ ਦਾ ਆ, ਇਸੇ ਮਹੀਨੇ ਦੀ, ਪਿਛਲੀ ਮਹੀਨੇ ਦੀ ਇੱਕੀ ਦਾ।
ਹਾਂਜੀ ਹਾਂਜੀ, ਪਿਛਲੀ ਇੱਕੀ ਦਾ।
ਅੱਛਾ, ਦਸ ਬਾਰਾਂ ਗਿਆਰਾਂ ਦਿਨ ਹੋ ਗਏ ਆ।
ਹਾਂਜੀ, ਇੱਕ ਮਹੀਨਾ ਦੇ ਅੱਜ ਇਹਨੂੰ, ਨਹੀਂ ਨਹੀਂ, ਇਹਨੂੰ ਹੋ ਗਿਆ ਵਾ ਇੱਕ ਮਹੀਨਾ ਦੇ ਸੱਤ ਅੱਠ ਦਿਨ ਹੋ ਗਏ ਮੇਰੇ ਹਿਸਾਬ ਨਾਲ।
ਹਾਂਜੀ, ਅੱਛਾ ਜੀ, ਜੂਨ ਦਾ, ਜੂਨ ਇੱਕੀ ਦਾ, ਠੀਕ ਹੈ।
ਹਾਂਜੀ ਹਾਂਜੀ, ਐਦਾ ਨਹੀਂ ਪਿਛਲੇ, ਹਾਂਜੀ ਹਾਂਜੀ, ਜੂਨ ਜੂਨ ਦੇ ਇੱਕੀ ਦਾ ਲੱਗਾ ਟੀਕਾ।
ਜੂਨ ਇੱਕੀ ਦਾ ਵੀ ਘੱਟੋ ਘੱਟ ਵੀ ਦੋਸਤੋ ਸਮਾਂ ਜਿਹੜਾ ਤੁਸੀਂ ਆ ਵੀਰਾਂ ਦਾ ਮਹੀਨੇ ਕੁ ਤੋਂ ਇਕਤਾਲੀ ਚਾਲੀ ਕੁ ਦਿਨ ਦਾ ਸਮਾਂ, ਠੀਕ ਹੈ ਜੀ।
ਆ ਫੜ ਗਾਂ ਲੱਤ ਮਾਰੀ। ਹਾਂਜੀ ਹਾਂਜੀ, ਇੱਥੇ ਕੋਈ ਵਾ। ਬਾਕੀ ਦੁੱਧ ਬੈਠ ਕੋਲ ਹੈਗਾ ਨੌ ਕਿਲੋ ਐ ਲੀਟਰ ਵਾਲਾ ਮਾਰਵਾ, ਚਵਾ ਪਵਾਂ ਦੀ ਬਿਲਕੁਲ ਓਕੇ ਆ,
ਅੱਛਾ ਜੀ, ਜਵਾਬ ਪਸਮਾ ਜਿਹੜਾ ਦੋਸਤੋ ਇੱਕ ਨੰਬਰ ਕਹਿਣ ਡਿਆ ਬਾਈ sukhdev।
ਕੋਈ ਭੂਰ ਛਟਾ ਕੋਈ ਥਣ ਘੱਟ ਵੱਧ ਹੋਵੇ।
ਤੇ ਥੱਲੇ ਬੱਚਾ ਜਿਹੜਾ ਵੱਛੀ ਹੈ ਥੱਲੇ ਵੱਛਾ ਹੈ, ਠੀਕ ਆ, ਵੱਛਾ ਹੈ।
ਬੱਚਾ
ਤੇ ਬਾਕੀ ਟਾਈਮ ਤੁਸੀਂ ਆਪਦੇ ਅਕੋਰਡਿੰਗ ਮੰਨ ਲਿਓ ਵੀ ਕਿੰਨਾ ਸਮਾਂ ਹੋਇਆ ਹੋਊਗਾ ਸੂਈ ਨੂੰ,
ਇਹ ਚੌ ਮਹੀਨਿਆਂ ਦਾ ਅਣਬਣ ਗਾਂ ਸੂਈ ਹੋਊਗੀ, ਐਵੇਂ ਆਖੀ ਜਾਈਏ ਵੀਹਾਂ ਦਿਨਾਂ ਦੀ ਸੂਈ ਹੈ, ਮਹੀਨੇ ਸੂਈ, ਡੂਢ ਦੀ ਸੂਈ ਆ, ਚੌ ਮਹੀਨੇ ਦੀ ਗਾਂ।
ਚਾਰ ਮਹੀਨੇ ਦੇ ਲਾਗੇ ਤੱਕ। ਨਹੀਂ ਬਾਈ ਇੱਕ sukhdev ਉਹ ਬੱਚਾ ਵੀ ਆਪਾਂ ਦਿਖਾ ਦਈਏ।
ਹਲੋ ਬੱਚਾ,
ਆਹ ਜਿਹੜਾ ਦੋਸਤੋ ਮੇਲ ਕਾਫ ਆ ਥੱਲੇ, ਆਹ ਵੱਛਾ ਜੀ, ਠੀਕ ਹੈ।
ਇਹ ਗਾਂ ਬੱਚਾ ਨਾ ਸਾਂਭਿਆ ਬੜਾ ਕੇ
ਮੈਂ ਨਾ ਵੀ ਬੱਚਾ ਪੂਰੀ ਰੀਝ ਨਾਲ ਸਾਂਭ ਲਿਆ ਫੜ ਕੇ, ਪਤਾ ਨੀ ਗਾ ਮੈਨੂੰ ਲੱਗਦਾ ਵੀ ਖੁੱਲ ਖੁੱਲ ਗਿਆ ਵੀ ਦੁੱਧ ਪੀ ਜਾਂਦਾ ਰਿਹਾ ਕਰੇ।
ਹੈ ਆ, ਪਤਾ ਨਹੀਂ ਮੈਂ ਨਾ ਅੱਗੇ ਆਨਾ, ਮੈਂ ਤੇ ਬੱਚਾ ਉਹਦਾ ਤਗੜਾ ਕਿ ਨੇ ਆਖਣਾ ਪਤਾ ਨੀ ਕਿੰਨੇ ਚਿਰ ਦੀ ਸੂਈ।
ਬਿਲਕੁਲ ਬਿਲਕੁਲ। ਤੇ ਨੌ ਹੁਣ ਕਿਲੋ ਜਿਹੜਾ ਚਵਾਵਾਂਗੇ ਉਹ ਦੁੱਧ।
ਨੌ ਕਿਲੋ ਦੁੱਧ ਐ ਲੀਟਰ ਮਾਰਵਾ ਹੋਊਗਾ।
ਅੱਛਾ ਜੀ,
ਬਾਕੀ ਆਪਾਂ ਦਵਾਂਗੇ ਵੀ ਦੋ ਡੰਗ ਚਵਾ ਕੇ, ਜੇ ਕਿ ਵੀਰ ਨੇ ਕੋਈ ਦੂਰ ਨੇੜੇ ਆਉਣਾ ਤਾਂ ਵੀ ਇਹ ਨਹੀਂ ਤੇ ਆਖਾਂਗੇ ਧਾਰਾਂ ਮਾਰ ਕੇ ਲੈ ਜਾਵੇ, ਕਿਉਂ ਜਿੰਨੇ ਪੈਸੇ ਲਾਉਣੇ ਆਪਦੀ ਤਸੱਲੀ ਕਰਕੇ ਖੜੇਗਾ।
ਅੱਛਾ। ਲਓ ਵੀ ਭਰਾਵੋ, ਨੌ ਕਿਲੋ ਦੀ ਚਵਾਈ ਤੁਸੀਂ ਕਰਨੀ ਆ, ਬਿਲਕੁਲ ਬੈਠ ਤੁਹਾਡੇ ਸਾਹਮਣੇ। ਬੱਚਾ ਥੱਲੇ ਤੁਹਾਨੂੰ ਮੇਲ ਕਾਫ ਦਿਖਾਤਾ, ਕੋਈ ਚਾਰ ਮੰਥ ਕੋਈ ਚਾਰ ਮੰਥ ਦੇ ਲਾਗੇ ਤੱਕ ਜਿਹੜਾ ਸਮਾਂ ਹੋ ਗਿਆ ਸੂਈ ਨੂੰ।
ਧਾਰਾ ਮਾਰਨਾ ਦਈਏ ਇੱਕ ਬੱਚਾ ਲਾ ਕੇ।
ਲਓ ਜੀ, ਲਓ ਜੀ,
ਉਹ ਵੰਗਾ ਫੜੀ, ਉਹ ਫੜ ਬੱਚਾ ਪਾ
ਆ ਲਾ ਕੇ ਬੱਚਾ ਕੋਈ ਨਹੀਂ ਲਾ ਦਿਓ। ਬੱਚਾ ਦੋਸਤੋ ਛੱਡ ਦਿੱਤਾ, ਠੀਕ ਹੈ ਜੀ। ਪਸਮਾ ਹੋ ਜਾਣਾ ਤੇ ਇਸ ਤੋਂ ਬਾਅਦ ਧਾਰਾ ਮਾਰ ਕੇ ਆਪਾਂ ਤੁਹਾਨੂੰ ਜਿਹੜੀ ਹੈ ਤਸੱਲੀ ਨਾਲ ਕਰਵਾ ਦਿੰਦੇ ਚੈੱਕ। ਆਹ ਦੇਖੋ,
ਆ ਬੰਦੇ ਬੱਚਾ।
ਚੰਗੇ ਜੇਰੇ ਵਾਲੇ ਬੰਦੇ ਨੇ ਰੱਖੀ, ਲੱਗਦਾ ਬੱਚਾ ਬੁੱਛਾ ਚੰਗਾ ਪਾਲਿਆ ਉਹਨੇ ਵੀ।
ਹਾਂਜੀ ਹਾਂਜੀ।
ਆਹ ਲੈ ਵੀ sukhdev Singh.
ਬੱਚੇ ਦਾ ਇੱਕ ਮਿੰਟ ਵੀ ਵਸਾ ਨਹੀਂ ਨਾ ਖਾਂਦੀ, ਤਾਂ ਹੀ ਕਿਸੇ ਨੇ ਸਾਂਭਿਆ ਬੱਚਾ।
ਹੂੰ, ਆਹ ਕਰੋ ਚੈੱਕ ਵੀ।
ਬਾਕੀ ਚੋਣ ਏਡੀ ਚੰਗੀ ਅੰਤੀ ਕੋਈ ਨਹੀਂ, ਇਹਨੇ ਲੱਤ ਵੀ ਨਹੀਂ ਕਰਮ ਵਾਲੀ ਨੇ ਗਾਂਹ ਪਿਛਾਂਹ ਕਰਨੀ ਤੇ ਗਾਂਹ ਪਿਛਾਂਹ ਕਰ ਦੇਣਾ।
ਹੂੰ,
ਚਵਾਈ ਵੀ ਐ ਦੋ ਦੀ ਮੋਟਰ ਆਉਂਦੀ ਆ।
ਹਾਂ
ਸਾਰੇ ਦਈਏ ਚਵਾਈ ਰਹਿਣ ਦੀ।
ਲਓ ਧਾਰਾ ਮਾਰ ਕੇ ਦਿਖਾ ਦਿਓ, ਕੋਈ ਗੱਲ ਨਹੀਂ।
ਬਾਕੀ ਕੋਈ ਭੂਰ ਛਟਾ, ਕੋਈ ਥਣ ਘੱਟ ਵੱਧ ਨਹੀਂ, ਐ ਜੀਰੇ ਵਾਲੀ ਗਾਂ, ਇਹ ਨਹੀਂ ਤੇ ਚਾਹੇ ਲੋਸ਼ੂ ਲੋਸ਼ੂ ਕਰੂਗੀ ਗਾਂ,
ਹਾਂ ਹਾਂ,
ਕੋਈ ਭੂਰ ਛੱਡਾ ਨਹੀਂਗਾ। ਠੀਕ ਹੈ ਜੀ।
ਬਸ ਠੀਕ ਹੈ ਸਰਦਾਰ, ਬਸ ਠੀਕ ਹੈ ਜੀ। ਲਓ ਵੀ ਦੋਸਤੋ, ਇਹ ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵਹਿੜ ਦਿਖਾਈ ਹੈ, ਚੀਨੀ ਵਹਿੜ ਆ, ਠੀਕ ਹੈ ਜੀ।
ਦੂਜਾ ਸੂਆ,
ਤੇ ਸੂਆ ਵੀ ਦੂਜਾ, ਨੰਬਰ ਵੀ ਦੂਜਾ ਤੇ ਠੰਡੀ ਧੀਰੀ ਪੂਰੀ ਹੈ ਜੀ, ਠੀਕ ਆ।
ਬਾਕੀ ਠੰਡੀ ਬੜੀ ਗਾਂ,
ਬਾਕੀ ਆਪਾਂ ਤੁਹਾਨੂੰ ਚਵਾਈ ਜਿਹੜੀ ਆ ਕਰਕੇ ਦਿਖਾਤੀ ਹੈ ਵੀਡੀਓ ਦੇ ਵਿੱਚ, ਤੁਸੀਂ ਦੇਖ ਸਕਦੇ ਹੋ, ਠੀਕ ਆ। ਤੇ sukhdev ਕਹਿੰਦਾ ਵੀ ਘੱਟੋ ਘੱਟ ਵੀ ਨੌ ਕੁ, sukhdev ਨੌ ਕੁ ਕਿਲੋ ਦੁੱਧ ਦੱਸਿਆ।
ਐ ਲੀਟਰ ਮਾਰ ਮਾਊਗਾ, ਕੋਈ ਧਾਰ ਬਣਾ ਮਾਰੇ, ਸਾਢੇ ਅੱਠ ਕਿਲੋ ਦੀ ਗਾਰੰਟੀ ਦੇ ਦੂੰਗਾ ਉਹਦੀ।
ਠੀਕ ਹੈ ਜੀ।
ਹੋਰ ਛਟਾ ਥਣ ਘੱਟ ਵੱਧ, ਸਾਢੇ ਅੱਠ ਦੀ ਗਾਰੰਟੀ ਦੇ ਦੂੰ, ਦੁੱਧ ਭਾਵੇਂ ਨੌ ਦਸ ਦਾ ਵਿਖਾਵਾ ਕਰੀਏ।
ਲਓ ਵੀ ਦੋਸਤੋ, ਸੈਕਿੰਡ ਨੰਬਰ ਤੇ ਵਹਿੜ ਜਿਹੜੀ ਆ ਦੋਸਤੋ ਕਵਰ ਕਰ ਰਹੇ ਆ ਤੇ ਆਹ ਥਣ ਦੀ ਕੁਆਲਿਟੀ ਹੈ ਜੀ। ਬਾਕੀ ਚਵਾਈ ਤੁਸੀਂ ਦੇਖ ਲਈ ਆ, ਬੜੀ ਮਸਤ ਜਿਹੜੀ ਚਵਾਈ ਆ ਦੋਸਤੋ, ਠੰਡੀ ਸੀਲ ਸਾਊ ਪੂਰੀ ਆ। sukhdev ਹਾਂ ਨਾ ਕੀ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਮੁੱਲ ਭਾਵੇਂ ਕਰਨ ਨੂੰ ਪੰਜੀ ਛੱਬੀ ਸਤਾਈ ਹਜ਼ਾਰ ਕਰੀ ਜੀ, ਚੌਵੀ ਹਜ਼ਾਰ ਦੀ ਬੱਛੀ ਦੇਣੀ ਆ, ਚੌਵੀ ਹਜ਼ਾਰ।
ਹਾਂਜੀ ਹੈ ਜੀ, ਚੌਵੀ ਹਜ਼ਾਰ ਦੀ।
ਹਾਂਜੀ।
ਅੱਛਾ ਜੀ, ਆਸੇ ਲੱਗੇ ਨੂੰ ਦੱਸਿਆ ਨਾ ਵੀ ਚਾਲੀ ਕੁ ਦਿਨ ਹੋ ਗਏ ਖਰੇ।
ਇਹ ਇਹਨੂੰ ਹੋ ਗਿਆ ਇੱਕ ਮਹੀਨਾ ਤੇ ਚਾਲੀ ਬਤਾਲੀ ਤਰਤਾਲੀ ਦਿਨ ਹੋ ਗਏ ਆ, ਅੱਜ ਇੱਕ ਇਹ ਇੱਕ ਤਰੀਕ ਆ।
ਹਾਂਜੀ ਠੀਕ ਹੈ, ਚਲੋ ਅੱਗੇ ਇਲਾਕਾ ਕਿਸੇ ਦਾ ਨਿਕਲਿਆ ਵੀ ਤੇ
ਹਾਂਜੀ। ਬਾਕੀ ਗਾਂ ਬਹੁਤ ਹੀ ਜ਼ਿਆਦਾ ਚੰਗੀ ਆ।
ਠੀਕ ਹੈ ਭਰਾ।
ਹਾਂਜੀ। ਬਾਕੀ ਠੰਡੀ ਥਾਣ ਚੰਗਾ ਮਈਆਂ ਵਾਲਾ ਲੱਗਾ,
ਇਹ ਦੋਸਤੋ ਠੀਕ ਆ, ਥਣ ਥੁਣ ਦੀ ਚੰਗੀ ਹੈ, ਠੀਕ ਹੈ, ਸਫਾਈ ਆ, ਕੋਈ ਥਣ ਤੇ ਕੋਈ ਦਾਗ, ਕਿਸ ਦਾ ਕੋਈ ਜ਼ਖਮ, ਕੋਈ ਦੂਜਾ ਤੀਜਾ, ਇਹ ਬਿਲਕੁਲ ਜਿਹੜੀ ਸਾਫ਼ ਸਫਾਈ ਆ, ਠੀਕ ਆ।
ਕੋਈ ਪੂਰ ਛਟਾ, ਕੋਈ ਥਾਣ ਘੱਟ ਵਾ।
ਬਾਕੀ ਤਸੱਲੀ ਕਰੋ ਆਪਦੀ ਘਰ ਪਹੁੰਚ ਕਰਕੇ। sukhdev ਭਾਈ, ਇੱਕ ਆਪਣੇ ਕੋਲ ਆ ਆ ਗਈ ਵਾਈਟ, ਇਹ ਇਹ ਵੈੜ ਦੀ ਕੀ ਕੀ ਰਿਪੋਰਟ ਆ?
ਹਾਂਜੀ, ਵਾਈਟ ਕਲਰ ਦੀ ਇਹ ਜਰਸੀ ਆ, ਚਿੱਟੀ ਜਰਸੀ ਆ।
ਅੱਛਾ, ਚਿੱਟੀ ਜਰਸੀ ਬਾਈ ਕਹਿੰਦਾ ਹੈ।
ਹਾਂਜੀ।
ਆ ਲਓ ਜੀ, ਥੋੜਾ ਕ੍ਰੋਸ ਆ ਦੋਸਤੋ ਵਿੱਚ, ਇੱਕ ਦੇਸੀ ਬਰੀਡ ਦਾ ਵੀ ਕ੍ਰੋਸ ਹੈਗਾ ਤੇ ਫੈਟ ਫੂਡ ਚੰਗੀ ਇਹੋ ਜਿਹੇ ਪਸ਼ੂ ਦੀ ਹੁੰਦੀ ਹੈ, ਠੀਕ ਆ।
ਹਾਂਜੀ ਹਾਂਜੀ। ਬਾਕੀ ਠੰਡੀ ਬੜੀ ਆ, ਉਹ ਨਾ ਡਰ ਨਾ, ਠੰਡੀ ਗਾਂ ਵੀ ਬੜੀ। ਇਹਨੂੰ ਤਾਂ ਭਾਵੇਂ ਰੱਸੀ ਵੀ ਨਾ ਪਾਈਏ ਕਰਮ ਵਾਲੀ ਦੇ।
ਰਿਪੋਰਟ ਕੀ ਇਹਦੀ sukhdev, ਸੂਈ ਨੂੰ ਕਿੰਨਾ ਟਾਈਮ ਹੋ ਗਿਆ
ਇਹ ਵੀਰ ਜੀ ਦੋ ਮਹੀਨਿਆਂ ਦੀ ਗਾਂ ਸੂਈ ਆ, ਦੋ ਮਹੀਨਿਆਂ ਦੀ।
ਹੈ? ਅੱਛਾ,
ਦੁੱਧ ਹੀ ਗਾਂ ਕੋਲ ਨੌ ਕਿਲੋ।
ਐ
ਇਹ ਗਾਂ ਕੱਲ ਦੀ ਬੋਲੀ ਬੜੀ ਆ, ਹੁਣ ਤੇ ਸਾਢੇ ਸੱਤ ਵਜੇ, ਅੱਠ ਵਜੇ, ਸਾਢੇ ਸੱਤ ਵਜੇ, ਸੱਤ ਹੀ ਕਰਕੇ ਦੇਣੀ ਅਗਲੇ ਨੂੰ ਫਿਰ ਵੀ, ਕਿਉਂ ਅਗਲੇ ਦੇ ਘਰ ਜਾ ਕੇ ਭਾਵੇਂ ਵੱਜ ਜਾਵੇ ਫਿਰ।
ਮਤਲਬ ਦੋ ਕੁ ਮਹੀਨੇ ਹੋ ਗਏ ਸੂਈ ਨੂੰ।
ਦੋ ਮਹੀਨੇ ਸੂਈ ਨੇ, ਕੱਲ ਦੀ ਗਾਂ ਹੀਟ ਚ ਆਈ ਆ ਤੇ ਟੀਕਾ ਹੁਣ ਡਾਕਟਰ ਨੇ ਭਰਨਾ ਸ਼ਾਮਾਂ ਨੂੰ ਆਉਣਾ, ਉਹਦਾ ਠੰਡੇ ਭਰ ਦੇਣੇ ਟੀਕਾ।
ਹੂੰ ਹੂੰ ਵੀ ਦੋ ਮਹੀਨੇ ਜਾਂ ਹੋ ਸਕਦਾ ਵੀ ਥੋੜਾ ਬਹੁਤਾ ਸਮਾਂ ਆਪਾਂ ਨੂੰ।
ਹਾਂਜੀ, ਮੰਨ ਕੇ ਚਲੋ ਦਸ ਵੀਹ ਦਿਨ ਉੱਤੇ ਹੋਰ ਗਿਣ ਲਓ, ਢਾਈਆਂ ਦੀ ਗਿਣ ਲੈ ਕੋਈ, ਤਿੰਨਾਂ ਦੀ ਗਿਣ ਕੇ ਲੈ ਲਵੇ।
ਹੂੰ ਬਿਨ ਬੱਚੇ ਤੋਂ ਪਹਾੜੇ ਬੰਡੇ ਤੇ ਮਿਲਦੀ ਆ
ਐਦਾਂ ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਕੋਈ ਪਹਾੜਾ ਪਾਉਣ ਦੀ, ਇਦਾਂ ਹੀ ਬਹਿ ਜਾਣਾ ਥੱਲੇ।
ਇਸ ਤਰ੍ਹਾਂ ਹੀ ਥਾਪੀ ਤੇ, ਮਤਲਬ ਕਿ ਸਾਢੇ ਸੱਤ ਕਿਲੋ।
ਬਾਕੀ ਚੋਣ ਚਾਣਾ ਠੰਡੀ ਧੀਰੀ ਆ। ਮੈਂ ਨਾ ਅੱਠ ਹੋਊਗਾ ਦੁੱਧ, ਨੌ ਕਿਲੋ।
ਹੂੰ
ਇਹ ਗਾਂ ਕੱਲ ਦੀ ਕਿਲੋ ਡੇਢ ਕਿਲੋ ਗਾਂ ਘਟੀਗਾ, ਹੀਟ ਚ ਆਈ ਫੁੱਲ ਗਾਂ।
ਤਾਂ ਹੀਟ ਚ ਆ ਗਈ ਆ। ਏ ਆਈ ਕਰਵਾਈ ਕਿਵੇਂ?
ਨਹੀਂ ਹੁਣ ਅੱਜ ਟੀਕਾ ਡਾਕਟਰ ਨੂੰ ਕੀਤਾ ਫੋਨ ਤੇ ਉਹਦਾ ਮੈਂ ਠੰਡੇ ਭਰ ਦੇਣਾ, ਆਪਾਂ ਭਰਵਾ ਦੇਣਾ ਵਾ ਗਾੜੀ ਅਗਲੇ ਦੇ ਕਰਮ ਆ।
ਟੀਕਾ ਭਰਵਾ ਦੋਗੇ? ਹਾਂ, ਬਾਕੀ ਕੋਈ ਪ੍ਰੂਫ ਨਾ ਰੱਖ ਲਿਓ, ਟੀਕਾ ਭਰਵਾ ਕੇ ਜਿਹੜਾ ਸੀਮਨ ਰਖਾਓਗੇ ਉਹ ਜ਼ਰੂਰ ਕਿਸੇ ਵੀਰ ਨੂੰ ਅੱਗੇ ਜ਼ਰੂਰ ਨੋਟ ਕਰਾ ਦਿਓ।
ਠੀਕ ਹੈ ਜੀ, ਠੀਕ ਹੈ ਵੀਰੇ। ਹਾਂਜੀ ਹਾਂਜੀ। ਬਾਕੀ ਸੁਗਾ ਦੂਜਾ ਵਾ ਗਾਂ ਦਾ, ਬਾਕੀ ਬਰੀਡ ਬਹੁਤ ਜ਼ਿਆਦਾ ਵਧੀਆ।
ਠੀਕ ਆ ਜੀ, ਠੀਕ ਆ। ਸੂਆ ਦੂਜਾ ਦੋਸਤੋ, ਫੇਸ ਕੁਆਲਿਟੀ ਆ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਵਾਈਟ ਕਰੀਮ ਕੰਬੀਨੇਸ਼ਨ ਹੈਗਾ, ਬਾਕੀ ਕਲਰ ਚੰਗਾ, ਠੀਕ ਹੈ। ਤੇ ਏ ਆਈ ਹੋ ਜੂਗੀ ਡਨ ਅੱਜ। ਸੋ ਆਹ ਜਿਹੜਾ ਦੋਸਤੋ ਥਣ ਲੇਵਾ ਤੁਸੀਂ ਵੇਖ ਕੇ ਚੈੱਕ ਕਰੋ। ਅੱਠ ਕੁ ਕਿਲੋ ਦੁੱਧ ਸੀ, ਪਰ ਸੱਤ ਕੁ ਕਿਲੋ ਜਿਹੜਾ ਘੱਟੋ ਘੱਟ ਵੀ ਸੱਤ ਕਿਲੋ ਹੁਣ ਮੰਨ ਲਿਓ।
ਕਿਲੋ ਡੇਢ ਕਿਲੋ ਘਟੀ ਆ, ਕਿਉਂ ਅਗਲੇ ਨੂੰ ਦੱਸ ਕੇ ਦੇਣੀ ਆ, ਭਾਵੇਂ ਭਲਕ ਨੂੰ ਗਾਂ ਦਾ ਟਿਕਾਣੇ ਆਏ ਨਾ ਸ਼ਾਮਾਂ ਨੂੰ, ਆਪਾਂ ਹੁਣ ਜਿੰਨਾ ਚੋਇਆ ਆਪਾਂ ਉਹਨਾਂ ਦੱਸ ਗਏ ਅਗਲੇ।
ਹੂੰ ਅੱਛਾ, ਠੀਕ ਹੈ ਜੀ।
ਬਾਕੀ ਠੰਡੀ ਬੜੀ ਆ, ਕੋਈ ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ। ਸਵਾਬ ਪਾਵਾਂ ਬਹੁਤ ਥਾਂ ਥੁਣ ਵੀ ਬਹੁਤ ਵਧੀਆ, ਮੁੱਠੀ ਵਾਲਾ ਲੱਗਾ। ਵੱਧ ਕੇ ਧਾਰਾਂ ਦੋ ਦੋ ਤੇ ਰਹਿੰਦੀ, ਪੂਰ ਛਟਾ ਥਣ ਘੱਟ ਵੱਧ ਨੇਗਾ।
ਆ ਵੇਖ ਲਓ ਜੀ, ਮਾਰ ਤੋਂ ਮਾਰ ਤੋਂ ਚੈੱਕ ਕਰਾ ਦਿਓ ਥਣ।
ਆ ਫੜਾਈ ਮਾੜੀ ਬਾਲਟੀ ਤੂੰ।
ਬਾਲਟੀ ਫੜਿਓ ਬਰਤਨ। ਹਾਂਜੀ,
ਬਾਕੀ ਜੀਰੇ ਵਾਲੀ ਬੜੀ ਗਾਂ, ਨਹੀਂ ਤੇ ਗਾਵਾਂ ਕਈ ਲੋਸ਼ਨ ਲੋਸ਼ਨ ਕਰੀ ਜਾਣਗਾ।
ਲਓ ਜੀ, ਚਾਰੇ ਥਣ ਆਪਾਂ ਚੈੱਕ ਕਰਾਉਣੇ ਆ। ਸੋ ਆਹ ਦੇਖੋ ਜੀ,
ਕੋਈ ਪੂਰ ਛਟਾ ਕੋਈ ਥਣ ਘੱਟ ਵੱਧ ਨਹੀਂ ਹੋਊਗਾ। ਨਾ ਡਰ, ਦੁੱਧ ਵੀ ਇਹਦਾ ਚਿੱਟਾ ਮਈਆਂ ਵਰਗਾ।
ਨਾ ਡਰੀ ਜਾ। ਵੇਖੋ ਜੀ, ਠੀਕ ਹੈ ਜੀ।
ਹੂੰ
ਕੋਈ ਭੂਰ ਛਟਾ, ਕੋਈ ਥਣ ਘੱਟ ਵੱਧ ਨਹੀਂ ਹੁੰਦਾ। ਠੰਡੀ ਬਹੁਤ ਜ਼ਿਆਦਾ।
ਹੂੰ ਅੱਛਾ, ਕਿੰਨਾ ਕੁ ਮੁੱਲ ਫਿਰ ਇਹਦਾ ਬਈ ਕਰਦੇ ਆ ਡਿਮਾਂਡ?
ਇਹ ਵੀਰ ਜੀ ਬਿਲਕੁਲ ਮੁੱਲ ਪੱਧਰਾ ਕਰਨਾ, ਜ਼ਿਆਦਾ ਵੱਡਾ ਨਹੀਂ ਕਰਨਾ ਜੀ।
ਆਹ
ਫੁੱਲ ਕਰਨ ਜੋ ਮਰਜ਼ੀ ਕਰੀ ਜੀ। ਹਾਂ ਨਾ ਸਾਢੇ ਸੋਲਾਂ ਹਜ਼ਾਰ ਦੀ ਵੈੜ ਦੇਣੀ ਆ।
ਸਾਢੇ ਸੋਲਾਂ ਦੀ।
ਹਾਂਜੀ,
ਦੁੱਧ ਕਿੰਨਾ, ਪੰਜ ਛੇ ਕਿਲੋ?
ਦੁੱਧ ਸ਼ਾਹ ਜੀ ਅੱਠ ਕਿਲੋ ਆ, ਸਾਢੇ ਅੱਠ ਕਿਲੋ, ਪਰ ਆਪਾਂ ਅਗਲੇ ਨੂੰ ਸੱਤ ਦੱਸ ਕੇ ਦੇਣਾ, ਕਿਉਂ ਗਾਂ ਨੂੰ ਹੀਟ ਚਾਈ ਕਰਕੇ ਕਿਲੋ ਡੇਢ ਕਿਲੋ ਗਾਂ ਘਟੀ ਆ।
ਅੱਛਾ, ਅੱਠ ਕਿਲੋ। ਹੂੰ ਅੱਠ ਕਿਲੋ ਆ ਜੀ।
ਹਾਂ, ਦੁੱਧ ਅੱਠ ਸਾਢੇ ਅੱਠ ਆਪਾਂ ਦੇਣਾ, ਸੱਤ ਸਾਢੇ ਸੱਤ ਹੀ ਕਰਕੇ ਆ।
ਹੂੰ
ਸਾਢੇ ਸੱਤ ਦਾ ਇਹ ਕੰਡੇ ਵਾਲਾ ਹੋਣ ਹੋਊਗਾ ਜਿਹੜਾ ਆਪਾਂ ਰਾਤੀ ਚੋਇਆ ਤੇ ਸਵੇਰੇ ਚੋਇਆ ਵਾ।
ਹੂੰ
ਦੁੱਧ ਗਾਂ ਉਹਦੇ ਪਿਛਲੇ ਘਰੋਂ ਆਪਾਂ ਚੁੱਕ ਲਿਆ ਅੱਠ ਸਵਾ ਅੱਠ ਕਿਲੋ।
ਠੀਕ ਹੈ ਜੀ।
ਹਾਂਜੀ,
ਤੇ sukhdev ਬੋਲੀਏ ਨੰਬਰ ਆਪਣੇ।
ਤਿਹੱਤਰ ਚਾਰ ਪਝੱਤਰ ਛਿਆਸੀ ਪੰਜ ਬਾਈ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ sukhdev ਸਿੰਘ, ਪਿੰਡ ਮਾਣੋਚਾਹਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਿੰਨ ਪਸ਼ੂ ਦਿਖਾਏ ਆ ਦੋਸਤੋ, ਤਿੰਨੇ ਤੁਸੀਂ ਆਪਦੀ ਤਸੱਲੀ ਕਰ ਲਿਓ, ਠੀਕ ਆ। ਜਿੰਨਾ ਦੱਸਿਆ ਗਿਆ ਦੁੱਧ ਉਹਨੂੰ ਵੈਰੀਫਾਈ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।